ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਤੁਹਾਨੂੰ ਦਿਖਾਉਂਦੇ ਆਪਾਂ ਮੈਟ, ਸੈਲਫਾਂ ਦੇ ਕੱਪੜੇ, ਬਹੁਤ ਜ਼ਿਆਦਾ ਸਸਤੇ ਰੇਟ ਤੇ ਵਧੀਆ ਕੁਆਲਿਟੀ 'ਚ। ਤੁਹਾਡੇ ਕੰਮ ਦੀ ਵੀਡੀਓ ਆ, ਘਰੇਲੂ ਸਮਾਨ ਆ ਘਰ ਦਾ। ਵੀਡੀਓ ਨਾਲ ਬਣੇ ਰਹੋ ਅੱਜ ਜੀ।
ਲੋ ਜੀ, ਹੁਣ ਤੁਹਾਡੇ ਲਈ ਲੈ ਕੇ ਆਇਆ ਮੈਟ ਦੀ ਵੈਰਾਈਟੀ। Welcome mat, ਸਿਰਫ ਕਿੰਨੇ ਦਾ? ਵੀਹ ਰੁਪਏ ਦਾ। ਆ ਚੱਕੋ ਤੀਹ ਰੁਪਏ ਦਾ। ਆ ਚੱਕੋ ਪਚਾਨਵੇਂ ਰੁਪਏ ਦਾ। ਆ ਚੱਕੋ ਵਾਸ਼ਿੰਗ ਮੈਟ, ਜਿਹੜਾ ਜਿੱਥੇ ਰੱਖਦਾ ਉੱਥੇ ਹੀ ਟਿਕ ਜਾਣਾ ਏ। ਇਹ ਸਿਰਫ ਇੱਕ ਸੌ ਪੈਂਤੀ ਰੁਪਏ ਦਾ। ਸਕਰੀਨਸ਼ਾਟ ਲਓ, ਅਲੱਗ-ਅਲੱਗ ਡਿਜ਼ਾਈਨ ਮੰਗਾਓ, ਜਿੰਨੇ ਮਰਜ਼ੀ ਪੀਸ ਕਰੋ ਆਰਡਰ। ਹੁਣ ਤੁਹਾਡੇ ਲਈ ਲੈ ਕੇ ਆਏ ਸਲਫਾਂ ਦੇ ਕੱਪੜੇ। ਆਹ ਦੇਖੋ ਸਲਫਾਂ ਦੇ ਕੱਪੜੇ, ਕਿੱਥੇ ਗਲਤ ਬੰਦੇ ਕੋਲ ਨਾ ਫਸੀ ਹੋਵੇ। ਵਧੀਆ ਸਲਫਾਂ ਦਾ ਕੱਪੜਾ ਸਿਰਫ ਵੀਹ ਰੁਪਏ ਮੀਟਰ, ਪੱਚੀ ਮੀਟਰ ਮੀਟਰ ਪੰਜ ਸੌ ਰੁਪਏ ਦਾ ਸਿਰਫ। ਆ ਡਿਜ਼ਾਈਨ ਦੇਖੋ ਕਿੰਨੇ ਹੈ, ਡਿਜ਼ਾਈਨ ਦੇਖੀ ਜਾਓ। ਆਹ ਦੇਖੋ, ਸਕਰੀਨਸ਼ਾਟ ਲਓ ਤੇ ਭੇਜੀ ਜਾਓ, ਸਕਰੀਨਸ਼ਾਟ ਲਓ ਤੇ ਭੇਜੀ ਜਾਓ। ਆਹ ਲਓ, ਆਹ ਲਓ, ਆਹ ਲਓ। ਹੁਣ ਮੇਰੀ ਭੈਣਾਂ ਲਈ ਲੈ ਕੇ ਆਏ ਆ, ਜਿੱਦਾਂ ਭੈਣਾਂ ਨੂੰ ਗਾਲਾਂ ਪੈਂਦੀਆਂ ਵੀ ਚਾਬੀ ਉੱਥੇ ਰੱਖਤੀ, ਪਰਚੀ ਉੱਥੇ ਰੱਖਤੀ। ਆਪਾਂ ਲੈ ਕੇ ਆ ਪੋਕਟਾਂ ਲਈ ਹੈਂਗਰ, ਇਹਦੇ 'ਚ ਪਰਚੀਆਂ ਪਾਓ, ਚਾਬੀਆਂ ਪਾਓ, ਅਲੱਗ-ਅਲੱਗ ਡਿਜ਼ਾਈਨ ਸਿਰਫ ਦੇ ਦੇਣੇ ਆਪਾਂ ਸਿਰਫ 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 ਡੇਢ ਸੌ ਦੇ ਦੋ, ਡੇਢ ਸੌ ਦੇ ਦੋ, ਸਿਰਫ ਡੇਢ ਸੌ ਦੇ ਦੋ। ਚੱਕੋ।